ਪੁਰਖਾਂ ਦੀ ਮਿੱਟੀ ਉੱਤੇ ਆ ਰੁੱਖਾਂ ਨੂੰ ਜੀਣ ਦਿਓ। ਇਹ ਪੁਰਖਾਂ ਦੀ ਮਿੱਟੀ ਉੱਤੇ ਆ ਰੁੱਖਾਂ ਨੂੰ ਜੀਣ ਦਿਓ। ਬਾਬੇ ਨੂੰ ਜਾਣ ਤੋਂ ਪਹਿਲਾਂ ਪਾਣੀ ਤੇ ਪੀਣ ਦਿਓ। ਓਏ ਪੁੱਤਾਂ ਦੇ ਪਾਟੇ ਬੋਝੇ ਓਏ ਮਾਵਾਂ ਨੂੰ ਸੀਣ ਦਿਓ। ਪੁੱਤਾਂ ਦੇ ਪਾਟੇ ਬੋਝੇ। ਮਾਵਾਂ ਦੇ ਨੈਣ ਖਲੋ ਗਏ, ਕੱਪੜੇ ਨਾਲ ਢੱਕ ਦਿਓ। ਚਿੱਟਾ ਜਿਹਾ ਸੂਟ ਸਵਾ ਕੇ ਲੱਕੜਾਂ ਤੇ ਰੱਖ ਦਿਓ। ਓਏ ਖੜ੍ਹ ਜੋ, ਅਜੇ ਸੇਕ ਨਾ ਲਾਇਓ, ਧੀਆਂ ਨੂੰ ਦੱਸ ਦਿਓ। ਮਾਪੇ, ਮਾਪੇ ਨੀ ਮੰਡੀਓਂ ਮਿਲਣੇ, ਖਰਚ ਕਈ ਲੱਖ ਦਿਓ। ਬਾਹਰ ਦਰਬਾਰਾਂ ਉੱਤੇ ਘਿਓ ਦੇ ਭਾਵੇਂ ਟੀਨ ਦਿਓ। ਪੁੱਤਾਂ ਦੇ ਪਾਟੇ ਬੋਝੇ ਓਏ
ਮਾਵਾਂ ਨੂੰ ਸੀਣ ਦਿਓ।
ਪੁੱਤਾਂ ਦੇ
ਪਾਟੇ ਬੋਝੇ।
ਟਾਹਲੀ ਦੇ ਕੋਸਣ ਪੱਤੇ ਬੁੱਢੇ ਪੜਦਾਦੇ ਨੂੰ, ਧੁੱਪੇ ਲੰਘ ਜਾਣ ਪੋਤਰੇ, ਹੁਣ ਆਉਂਦੇ ਨੀ ਲਾਗੇ ਨੂੰ। ਕਿੱਕਰ, ਕਿੱਕਰ ਨਾ ਤੂਤ ਬੇਰੀਆਂ, ਉਹ ਹੋਇਆ ਕੀ ਮਾਝੇ ਨੂੰ। ਚਰਨ ਗਿਆ ਡੁੱਬ ਮਾਲਵਾ, ਚਿੰਤਾ ਸਾਡੇ ਬਾਬੇ ਨੂੰ। ਮਿੱਟੀ, ਮਿੱਟੀ ਗੁੜ ਜਿਹੀ ਲਿਖਾਰੀ, ਕਰਨਾ ਨਮਕੀਨ ਦਿਓ। ਪੁੱਤਾਂ ਦੇ ਪਾਟੇ ਬੋਝੇ ਓਏ
ਮਾਵਾਂ ਨੂੰ ਸੀਣ ਦਿਓ।
ਪੁੱਤਾਂ ਦੇ
ਪਾਟੇ ਬੋਝੇ।
ਓਏ ਪੁੱਤਾਂ ਦੇ
ਪਾਟੇ ਬੋਝੇ।
ਓ।
ਪੁੱਤਾਂ ਦੇ
ਪਾਟੇ ਬੋਝੇ।
ਅਗਲਾ ਗੀਤ, ਸਰੋਤਿਆਂ ਨੇ ਇਸ ਗੀਤ ਨੂੰ ਬਹੁਤ ਪਿਆਰ ਦਿੱਤਾ ਔਰ ਜ਼ਿੰਦਗੀ ਦੀ ਹਕੀਕਤ ਸੱਚ ਹੈ ਕਿ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ ਤੇ ਕੁੱਲੀਆਂ ਵਾਲੇ ਬਿਨਾਂ ਬਿਸਤਰੇ। ਇਹ ਅੰਕਲ ਜੀ ਕੌੜਾ ਸੱਚ ਹੈ। ਮੈਂ ਪਿਛਲੇ 15 ਕੁ ਸਾਲਾਂ ਤੋਂ ਹੱਥ ਪੈਰ ਮਾਰ ਰਿਹਾ ਤੇ ਹੁਣ ਆਪਣੇ ਪੈਰ ਜਾਣੀ ਕਿ ਲੱਗ ਗਏ ਵਧੀਆ। ਮੇਲੇ ਦੋ ਪੈਸੇ ਬ੍ਰਦਰ ਕਮਾ ਰਹੇ। ਮੈਨੂੰ ਵੀ ਭੁਲੇਖਾ ਸੀ ਕਿ ਸ਼ਾਇਦ ਵੀ ਜਿੰਨੇ ਕੁ ਜੋਗੇ ਹੈਗੇ ਕੋਈ ਰਹਿਣ ਵਾਲਾ ਵਧੀਆ ਮਕਾਨ ਬਣਾ ਲਾਂਗੇ, ਬਹੁਤ ਖੁਸ਼ੀ, ਬਹੁਤ ਸੁਖੀ ਹੋ ਜਾਂਗੇ, ਬੈਂਕ ਬੈਲੈਂਸ ਕਰੋੜ 2 ਕਰੋੜ ਇਕੱਠਾ ਕਰ ਲਾਂਗੇ, ਫਿਰ ਬੱਲੇ ਬੱਲੇ ਹੋ ਜੂ, ਗੱਡੀ ਵੱਡੀ ਲੈ ਲਾਂਗੇ, ਬੱਲੇ ਬੱਲੇ ਹੋ ਜੂ। ਪਰ ਸੱਚ ਇਹ ਹੈ ਬ੍ਰਦਰ, ਸੱਚ ਇਹ ਹੈ ਕਿ ਹੁਣ ਆਪਣੇ ਆਪ ਨਾਲ ਰੋਜ਼ ਬੈਠਣਾ ਪੈਂਦਾ ਭਈ ਸਬਰ 'ਚ ਰਵਾਂਗੇ ਜਾਂ ਇਹ 42 ਕੁ ਸਾਲ ਦੀ ਉਮਰ ਹੋ ਗਈ, ਭੁੱਖ ਹੋਰ ਵੱਧ ਰਹੀ ਹੈ। ਹੱਕ ਸੱਚ ਦੀ ਕਮਾਣੀ ਚਾਹੀਦੀ ਹੈ, ਪਰ ਕਈ ਵਾਰ ਇਦਾਂ ਹੁੰਦਾ, ਮੈਂ ਗੀਤ ਯਾਦ ਕਰਦਾ ਹੁੰਦਾ, ਮੈਨੂੰ ਖੁਦ ਨੂੰ ਨੀਂਦ ਨਹੀਂ ਆਉਂਦੀ ਬ੍ਰਦਰ। ਕੱਲ੍ਹ ਦੋ ਪ੍ਰੋਗਰਾਮ ਸੀ, ਅਸੀਂ 1 ਕੁ ਵਜੇ ਪੁੱਜੇ, ਮੈਂ 3 ਵਜੇ ਤੱਕ ਫੋਨ ਦੇਖਦਾ ਰਿਹਾ, 3 ਵਜੇ ਤੱਕ। ਫਿਰ ਉਹ ਤੋਂ ਬਾਅਦ ਫੇਰ ਮੈਂ ਜਪਜੀ ਸਾਹਿਬ ਸ਼ੁਰੂ ਕੀਤਾ, ਨੀਂਦ ਆਵੇ ਹੀ ਨਾ, ਮੈਂ ਕਿਹਾ ਕਿਸੇ ਨਾ ਕਿਸੇ ਤਰ੍ਹਾਂ ਨੀਂਦ ਪਵੇ, ਦੋ ਵਾਰ ਉੱਠ ਕੇ। ਫਿਰ ਮੈਨੂੰ ਲੱਗਿਆ ਇਹਦਾ ਗੀਤ ਆਪਣੇ ਤੇ ਢੁਕਣ ਲੱਗ ਗਿਆ, ਪ੍ਰੋਗਰਾਮ ਇੱਕੇ ਹੀ ਫੜ ਲੈਂਦੇ ਜੇ ਇੰਨਾ ਪਤਾ ਕਿ ਇਹ ਹਕੀਕਤ ਹੈ ਜ਼ਿੰਦਗੀ ਦੀ। ਖੁਸ਼ੀ ਉਹ ਹੈ ਜਿਹਨੂੰ ਜਿਉਣਾ ਆ ਗਿਆ, ਜੀਵਨ ਜਾਂਚ ਜਿਹਨੂੰ ਆਪਾਂ ਕਹਿੰਦੇ ਆ। ਬਹੁਤ ਮੈਂ ਦੁਨੀਆ 'ਚ ਇਸ ਤਰ੍ਹਾਂ ਦੇ ਭਰਾ ਦੇਖੇ ਆ, ਇਕੋਨਮੀ ਪੱਖੋਂ ਪੈਸੇ ਥੋੜ੍ਹੇ ਆ, ਬੇਸ਼ੱਕ ਸਾਈਕਲ ਤੇ ਹੈ, ਪਰ ਉਹਨਾਂ ਨੂੰ ਸਟ੍ਰੈਸ ਹੈ ਨਹੀਂ, ਪਤਾ ਹੀ ਨਹੀਂ ਹੈ ਕਿ ਕੀ ਹੁੰਦੀ ਬੇਬੇ ਸਟ੍ਰੈਸ। ਪਰ ਕਈ ਇਸ ਤਰ੍ਹਾਂ ਦੇ ਭਰਾ ਵੀ ਆਪਣੇ ਦੋਸਤ ਹੈ, ਬਿਜ਼ਨਸ ਬਹੁਤ ਵਧੀਆ, ਪਰ ਬਿਜ਼ਨਸ ਕਰਕੇ ਚਿੰਤਾਵਾਂ ਐਡੀਆਂ ਵੱਡੀਆਂ ਕਿ ਦੋ ਦੋ ਗੋਲੀਆਂ ਤੋਂ ਬਿਨਾਂ ਹੁਣ ਰਾਤ ਨੂੰ ਸੱਚਮੁੱਚ ਨੀਂਦ ਨਹੀਂ ਆ ਰਹੀ, ਕਿਉਂਕਿ ਜਦੋਂ ਤੱਕ ਜੀਵਨ ਜਾਂਚ ਨਹੀਂ ਆਈ। ਇੱਕ ਮੇਲਾ ਸ਼ਹੀਦ ਕਰਤਾਰ ਸਿੰਘ ਸਰਾਭੇ ਨੇ ਆਪਣੀ ਜ਼ਿੰਦਗੀ 'ਚ ਵੇਖਿਆ, ਉਹ ਐਸਾ ਮੇਲਾ ਵੇਖ ਕੇ ਗਏ ਹੈ, ਉਹ ਅਣਖ ਗੈਰਤ ਗੁੜ੍ਹਤੀ ਵਾਲਾ ਮੇਲਾ ਕਿ ਬੇਸ਼ੱਕ 17-18 ਸਾਲ ਦੀ ਉਮਰ 'ਚ ਇਸ ਦੁਨੀਆ ਤੋਂ ਚਲੇ ਗਏ, ਪਰ ਜਦੋਂ ਤੱਕ ਇਹ ਧਰਤੀ ਤੇ ਆਸਮਾਨ ਹੈ, ਸ਼ਹੀਦ ਕਰਤਾਰ ਸਿੰਘ ਸਰਾਭੇ ਨੇ ਹਮੇਸ਼ਾ ਹੀ ਜਵਾਨ ਰਹਿਣਾ। ਸੋ ਜ਼ਿੰਦਗੀ ਨੂੰ ਇਸ ਤਰ੍ਹਾਂ ਜੀਏ, ਜਵਾਕਾਂ ਲਈ ਕਮਾਣਾ ਚਾਹੀਦਾ, ਪਰ ਇਸ ਕਈਆਂ ਨੂੰ ਇਦਾਂ ਭੁਲੇਖਾ ਪੈਂਦਾ ਕਿ ਦੋ ਕੁ ਪੁਸ਼ਤਾਂ ਦੇ ਇਕੱਠੇ ਕਰ ਲਈਏ, ਜਵਾਕ ਤੰਗ ਨਾ ਹੋਣ। ਪਰ ਜਿਸ ਦਿਨ ਆਪਾਂ ਧਰਤੀ ਤੇ ਆਏ ਸੀ, ਰੋਟੀ ਪਾਣੀ ਦਾ ਪ੍ਰਬੰਧ ਉਹਨੇ ਮਾਂ ਦੀ ਕੁੱਖ ਤੋਂ ਹੀ, ਮਰਨ ਲਿਖਾਏ ਮੰਡਲ ਮੈਂ ਆਏ, ਰੋਜੀ ਰੋਟੀ ਦੇ ਕੇ ਭੇਜਦਾ ਹੈ। ਰੋਜੀ ਰੋਟੀ ਕਮਾਣੀ ਚਾਹੀਦੀ, ਪਰ ਉਹਨਾਂ ਵੀਰਾਂ ਨੂੰ ਬਹੁਤ ਸਤਿਕਾਰ ਜਿਹੜੇ ਹੱਕ ਤੇ ਸੱਚ ਦੀ ਕਮਾ ਕੇ ਖਾਂਦੇ ਨੇ। ਸੋ ਇਹ ਗੀਤ ਮੇਰੇ ਜ਼ਿਹਨ ਦੇ ਬਹੁਤ ਨੇੜੇ ਹੈ ਕਿ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ ਤੇ ਕੁੱਲੀਆਂ ਵਾਲੇ ਬਿਨਾਂ ਬਿਸਤਰੇ। ਆਓ ਜੀ।
ਬੁੱਲੀਆਂ ਵਾਲੇ, ਮਹਿਲਾਂ ਵਾਲੇ, ਬੁੱਲੀਆਂ ਵਾਲੇ।
ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਸੋਚ ਹੈ
ਛੋਟੀ ਬਈ।
ਅੱਜ ਕੱਲ੍ਹ ਨਹੀਂ ਓ ਜਰਦਾ ਗੱਲ ਕੋਈ
ਮਾੜੀ ਮੋਟੀ ਬਈ।
ਅੱਜ ਕੱਲ੍ਹ ਨਹੀਂ ਓ ਜਰਦਾ ਗੱਲ ਕੋਈ
ਮਾੜੀ ਮੋਟੀ ਬਈ।
ਓਏ ਬੁੱਢੇ ਮਾਪੇ ਬਣ ਗਏ ਅੱਜ ਕੱਲ੍ਹ
ਬੋਝ ਜਵਾਕਾਂ ਤੇ।
ਬੁੱਢੇ ਮਾਪੇ ਬਣ ਗਏ ਅੱਜ ਕੱਲ੍ਹ
ਬੋਝ ਜਵਾਕਾਂ ਤੇ।
ਲੱਗੀ ਜੈਮ ਬਰੈਡਾਂ ਕੁੱਤੇ ਖਾਂਦੇ ਵੇਖੇ ਨੇ। ਤੁਹਾਡੀ ਤੇ ਮੇਰੀ ਜ਼ਿੰਦਗੀ ਦਾ ਇੱਕ ਕੌੜਾ ਸੱਚ ਕਿ ਆਪਾਂ ਸਾਰਿਆਂ ਨੇ ਹੀ ਮਰਨਾ, ਸਾਡੀ ਮੌਤ ਮੁਕੱਰਰ ਹੈ, ਬਹਾਨਾ ਕੋਈ ਵੀ ਬਣ ਜਾਏ। ਕੋਈ ਅਰਬਾਂ ਦਾ ਮਾਲਕ ਸਾਹ ਲੈ
ਮੁੱਲ ਨਹੀਂ ਸਕਦਾ।
ਕੋਈ ਖਰਬਾਂ ਦਾ ਮਾਲਕ ਸਾਹ ਲੈ
ਮੁੱਲ ਨਹੀਂ ਸਕਦਾ।
ਮਾਂ ਬਰਾਬਰ ਰਿਸ਼ਤਾ ਕੋਈ
ਭੁੱਲ ਨਹੀਂ ਸਕਦਾ।
ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ।
ਓਏ ਮਾੜੇ ਟਾਈਮ ਦੇ ਦੌਰ ਜਦੋਂ ਨੇ
ਚੱਲਦੇ ਬੰਦੇ ਤੇ,
ਜੋ ਦਿਲ ਦੇ ਨੇੜੇ ਕੋਈ ਉਹ ਸਾਰ ਦੇ।
ਭੈਣਾਂ ਨੂੰ ਕੱਢਣ ਅੱਖਾਂ, ਭੈਣਾਂ ਨੂੰ ਕੱਢਣ ਅੱਖਾਂ, ਜੇ ਚੁੰਨੀਆਂ ਸਿਰ ਤੋਂ
ਖਿਸਕਦੀਆਂ।
ਭੈਣਾਂ ਨੂੰ ਕੱਢਣ ਅੱਖਾਂ, ਜੇ ਚੁੰਨੀਆਂ
ਸਿਰ ਤੋਂ ਖਿਸਕਦੀਆਂ।
ਤੇ ਆਪ ਆਪ ਮੋੜਾਂ ਤੇ ਖੜ੍ਹ ਕੇ ਪਾਉਂਦੇ
ਬਾਤਾਂ ਇਸ਼ਕ ਦੀਆਂ।
ਪਈ ਮੁਸੀਬਤ ਅਕਸਰ ਹੀ ਉਹ ਭੱਜ ਜਾਂਦੇ ਆ, ਜਿਨ੍ਹਾਂ ਦੇ ਪੈਰੀਂ ਪਾਏ ਹੋਏ ਮਹਿੰਗੇ ਜੁੱਤੇ ਵੇਖੇ ਨੇ। ਜਦ ਪਾਵਰ ਵਿੱਚ ਹੁੰਦਾ ਏ,
ਹਾਲਾਤ ਨਹੀਂ ਪੁੱਛਦਾ।
ਇਹ ਜਦ ਪਾਵਰ ਵਿੱਚ ਹੁੰਦਾ ਏ,
ਹਾਲਾਤ ਨਹੀਂ ਪੁੱਛਦਾ।
ਜੇ ਲੋੜ ਖੂਨ ਦੀ ਪੈ ਜਾਏ, ਬੰਦਾ
ਜਾਤ ਨਹੀਂ ਪੁੱਛਦਾ।
ਲੋੜ ਖੂਨ ਦੀ ਪੈ ਜਾਏ, ਬੰਦਾ
ਜਾਤ ਨਹੀਂ ਪੁੱਛਦਾ।
ਅਨਪੜ੍ਹ ਲੋਕ ਤਾਂ ਦੇਸ਼ ਤੇ ਅੱਜ
ਹਕੂਮਤ ਕਰਦੇ ਆ।
ਤੇ ਪੜ੍ਹੇ ਲਿਖੇ ਮੈਂ ਖੜ੍ਹੇ ਗੇਟ ਦੇ ਉੱਤੇ ਵੇਖੇ ਨੇ।
ਸਮਝ ਨਹੀਂ ਸਕਦਾ ਕੋਈ ਵੀ ਇਸ ਅਜਬ ਕਹਾਣੀ ਨੂੰ। ਫਿਰ ਯਾਦ ਧੀਆਂ ਦੀ ਆਵੇ, ਓਏ ਪੁੱਤ ਨਾ ਪੁੱਛਦੇ ਪਾਣੀ ਨੂੰ। ਹੋ ਸਕਦਾ ਹੈ ਇਹ ਸੱਚ ਹੈ, ਮਾਤਾਵਾਂ ਨੇ ਵੀ ਕਦੇ ਨਹੀਂ ਇੱਦਾਂ ਕਿਹਾ ਹੋਣਾ ਕਿ ਰੱਬਾ ਮੇਰੀ ਵਹੁਟੀ ਨੂੰ, ਮੇਰੀ ਧੀ ਦੇ ਅੱਗੇ ਧੀ ਹੋਵੇ, ਮੇਰੀ ਵਹੁਟੀ ਦੇ ਧੀ ਹੋਵੇ। ਨਹੀਂ, ਬਸ ਪੁੱਤ ਚਾਹੀਦਾ। ਤੇ ਪੁੱਤ ਵੱਡਾ ਹੋ ਕੇ ਜੋ ਅੱਜ ਦੀ ਸੁਸਾਇਟੀ ਹੈ ਜਾਂ ਜੋ ਸਾਡੇ ਸੰਸਕਾਰ ਹੈ, ਇਸ ਚੀਜ਼ ਦੀ ਫੀਸਦੀ ਹੋ ਸਕਦੀ ਹੈ, ਕੌੜਾ ਸੱਚ ਹੈ, ਇਹ ਤੋਂ ਆਪਾਂ ਮੁੱਕਰ ਨਹੀਂ ਹੋ ਸਕਦੇ ਕਿ ਜਿਨ੍ਹਾਂ ਦੇ ਪੁੱਤ ਕੁਰਾਹੇ ਪੈ ਗਏ, ਭਾਵੇਂ ਕੋਈ ਚਿੱਟੇ ਦੇ ਰਾਹ ਪੈ ਗਿਆ ਜਾਂ ਮਾੜੀ ਸੁਸਾਇਟੀ ਦੇ ਵੱਸ ਪੈ ਗਿਆ। ਬਹੁਤ ਇੱਦਾਂ ਦੀਆਂ ਉਦਾਹਰਨਾਂ, ਹੁਣ ਤਾਂ ਸੋਸ਼ਲ ਮੀਡੀਆ ਤੇ ਵੀਡੀਓ ਆਉਂਦੀਆਂ ਕਿ ਪੁੱਤ ਨੇ ਮਾਂ ਕੁੱਟੀ, ਪੁੱਤ ਨੇ ਆਪਣੇ ਪਿਓ ਨੂੰ ਕੁੱਟਿਆ। ਪਰ ਦੁੱਖ ਫੋਲਣ ਲਈ ਮਾਪਿਆਂ ਨੂੰ ਜੇ ਕੋਈ ਥਾਂ ਹੈ ਤੇ ਉਹ ਧੀਆਂ ਹੈ। ਮੈਂ ਹਰ ਥਾਂ ਤੇ ਇਹ ਮਾਲਕ ਅੱਗੇ ਬੇਨਤੀ ਕਰਦਾ ਹੁੰਨਾ, ਹੇ ਅਕਾਲ ਪੁਰਖ ਵਾਹਿਗੁਰੂ, ਜਿੱਥੇ ਤੂੰ ਸਭ ਨੂੰ ਪੁੱਤ ਦਈਂ, ਇੱਕ ਧੀ ਜ਼ਰੂਰ ਦਈਂ। ਹੋ ਸਕਦਾ ਹੈ ਪੁੱਤ ਦੋ ਹੋਣ, ਤਿੰਨ ਹੋਣ, ਵੱਡੇ ਹੋ ਕੇ ਜ਼ਮੀਨਾਂ ਵਟਾ ਲੈਣ, ਜ਼ਮੀਨਾਂ ਵਟਾ ਕੇ ਕਹਿਣ ਬੇਬੇ ਨੂੰ, ਚਲੋ ਬਿਰਧ ਆਸ਼ਰਮ, ਬਾਪੂ ਤਾਂ ਖੰਘਦਾ ਬਾਹਲਾ, ਦਮਾ ਬਾਪੂ ਨੂੰ। ਤੇ ਮਾਪਿਆਂ ਨੂੰ ਕੋਈ ਦੁੱਖ ਵੰਡਣ ਲਈ ਜੇ ਕੋਈ ਥਾਂ ਹੈ ਤੇ ਉਹ ਧੀਆਂ ਹੈ। ਮੈਂ ਆਪਣਾ ਖੁਦ ਦੇਖਦਾ ਹੁੰਨਾ, ਆਪਣਾ ਸੱਚ ਹੈ, ਅਸੀਂ ਚਾਰ ਭੈਣ ਭਰਾ ਹਾਂ, ਮੈਂ ਸਾਰਿਆਂ ਤੋਂ ਛੋਟਾ ਹਾਂ। ਮੈਂ ਆਪਣੀ ਬੀਬੀ ਨੂੰ ਜਦੋਂ ਵੀ, ਮੇਰੀ ਮਾਂ ਕੋਰੀ ਅਨਪੜ੍ਹ ਹੈ, ਮੈਂ ਜਦੋਂ ਵੀ ਵੇਖਦਾ ਉਹ ਭੈਣ ਨਾਲ ਨਾ, ਉਹਦਾ ਫੋਨ, ਹਾਲਾਂਕਿ ਮਿਲਾਣ ਮਲੂਣ ਦਾ ਨਹੀਂ ਪਤਾ, ਫੋਨ ਚੱਕਣ ਦਾ ਪਤਾ ਹੈ। ਤੇ ਕੋਈ ਵੀ ਗੱਲ ਹੋਵੇ, ਉਹਨੇ ਸਾਡੀ ਭੈਣ ਨਾਲ 15 ਮਿੰਟ, 20 ਮਿੰਟ, ਮਤਲਬ ਦਿਨ 'ਚ ਚਾਰ ਵਾਰ ਗੱਲ ਹੁੰਦੀ। ਤੇ ਅਸੀਂ ਕਈ ਵਾਰ ਹੁੰਦਾ ਕਿ ਦਿਨੇ ਪ੍ਰੋਗਰਾਮ ਇੱਧਰ, ਸ਼ਾਮ ਨੂੰ ਉੱਧਰ ਚਲ ਗਏ, ਥੱਕੇ ਟੁੱਟੇ, ਸਵੇਰ ਨੂੰ ਫੇਰ 10 ਵਜੇ, ਤੇ ਕਈ ਵਾਰ ਸਿਆਣਿਆਂ ਕੋਲ ਬੈਠ ਨਹੀਂ ਹੁੰਦਾ, ਇਹ ਹਕੀਕਤ ਹੈ। ਪਰ ਮਾਪਿਆਂ ਨੂੰ ਜੇ ਕੋਈ ਦੁੱਖ ਫੋਲਣ ਲਈ ਥਾਂ ਹੈ ਤਾਂ ਉਹ ਧੀਆਂ ਹੈ। ਤੇ ਇਸ ਕਰਕੇ ਜਿੱਥੇ ਮਾਲਕ ਸਭ ਨੂੰ ਪੁੱਤ ਦਵੇ, ਧੀਆਂ ਜ਼ਰੂਰ ਦਵੇ। ਸਮਝ ਨਹੀਂ ਸਕਦਾ ਕੋਈ ਵੀ ਇਸ ਅਜਬ ਕਹਾਣੀ ਨੂੰ, ਫਿਰ ਯਾਦ ਧੀਆਂ ਦੀ ਆਵੇ, ਓਏ ਪੁੱਤ ਨਾ ਪੁੱਛਦੇ ਪਾਣੀ ਨੂੰ। ਅਲਫੂਕੇ ਵਾਲਿਆ ਪੀ ਜਾਂਦੇ ਨੇ
ਖੂਨ ਗਰੀਬਾਂ ਦਾ,
ਅਲਫੂਕੇ ਵਾਲਿਆ ਪੀ ਜਾਂਦੇ ਨੇ
ਖੂਨ ਗਰੀਬਾਂ ਦਾ।
ਜੋ ਪੁਣ ਪੁਣ ਪਾਣੀ ਪੀਂਦੇ ਇੱਥੇ ਸੁੱਚੇ ਵੇਖੇ ਨੇ। ਵਿੱਚ ਜੋਸ਼ ਦੇ ਫਿਰਦੇ ਨੇ ਜੋ ਲਾਹ ਕੇ ਸ਼ਰਮਾਂ ਨੂੰ, ਵਿੱਚ ਜੋਸ਼ ਦੇ ਫਿਰਦੇ ਨੇ ਜੋ ਲਾਹ ਕੇ ਸ਼ਰਮਾਂ ਨੂੰ। ਢਲੀ ਜਵਾਨੀ ਅਕਸਰ ਵੇਖੇ
ਰੋਂਦੇ ਕਰਮਾਂ ਨੂੰ।
ਨੂੰਹ ਆਈ ਤੋਂ ਜਿਹੜੇ ਲੋਕੀ
ਸ਼ਗਨ ਮਨਾਉਂਦੇ ਸੀ,
ਨੂੰਹ ਆਈ ਤੋਂ ਜਿਹੜੇ ਲੋਕੀ
ਸ਼ਗਨ ਮਨਾਉਂਦੇ ਸੀ।
ਬੇਬੇ, ਨੂੰਹ ਆਈ ਤੋਂ ਜਿਹੜੇ ਲੋਕੀ
ਸ਼ਗਨ ਮਨਾਉਂਦੇ ਸੀ।
ਧੀ ਜੰਮੀ, ਧੀ ਜੰਮੀ ਤਾਂ ਉਹਨਾਂ ਦੇ ਬੁੱਲ੍ਹ ਸੁੱਕੇ ਵੇਖੇ ਨੇ। ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।